ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਤੋਂ ਆਪਾਂ ਹੈਗੇ ਆਂਗੇ ਕੜਾਹੀ ਤੇ ਵਿਆਹ 'ਚ। ਤੇ ਕੱਲ੍ਹ ਵਾਲੀ ਵੀਡੀਓ ਜਿਹਨੇ ਹਜੇ ਤੱਕ ਨਹੀਂ ਦੇਖੀ, ਉਹ ਕੱਲ੍ਹ ਵਾਲੀ ਵੀਡੀਓ ਜਾ ਕੇ ਜ਼ਰੂਰ ਦੇਖ ਲਿਓ। ਤੇ ਬਾਕੀ ਦਿਖਾਉਣੇ ਆਗੇ ਅੱਜ ਵੀ ਤੁਹਾਨੂੰ ਵਿਆਹ, ਤੇ ਬਾਕੀ ਗੱਲਾਂ ਆਪਾਂ ਵੀਡੀਓ 'ਚ ਕਰਦੇ ਹਾਂ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਲਓ ਜੀ, ਜਲੇਬੀਆਂ ਬਣ ਰਹੀਆਂ ਆ। ਆਹ ਮੁੰਡੇ ਕਰੀ ਜਾਂਦੇ ਆ ਕੰਮ ਤੇ ਪਰਲੇ ਪਾਸੇ ਲੱਡੂ ਬਣੀ ਜਾਂਦੇ ਹੈਗੇ। ਅੱਜ ਦੋ ਕੜਾਹੇ ਹੋਰ ਬਣਾਉਣੇ ਆ। ਕਿਆ ਸ਼ਕਲ ਦਿਖਾ ਦਈਏ ਤੁਹਾਡੀ। ਹੈਲੋ ਹਾਈ ਕਰ ਦੋ ਮਾੜਾ ਜਿਹਾ, ਹੈਲੋ ਹਾਈ ਕਰ ਦੋ। ਇੱਧਰ ਸਬਜ਼ੀ ਬਣ ਰਹੀ ਹੈ, ਇੱਧਰ ਬੰਦੇ ਬੈਠੇ ਆ। ਆ ਮੇਨ ਹਲਵਾਈ ਆ, ਸਾਡੇ ਇਲਾਕੇ ਦਾ ਮਸ਼ਹੂਰ ਹਲਵਾਈ। ਲਓ ਜੀ, ਆਹ ਮੁੰਡੇ ਨੂੰ ਆਪਾਂ ਕੱਲ੍ਹ ਵਿਹਲਾ ਕਹਿਤਾ ਸੀ, ਅੱਜ ਇਹ ਕੰਮ ਕਰੀ ਜਾਂਦਾ।
ਸੀਰੀਅਸ ਲੈ ਗਿਆ ਮੈਂ ਗੱਲ ਉਹ।
ਸੀਰੀਅਸ ਲੈ ਗਿਆ ਇਹ ਗੱਲ ਨੂੰ।
ਲਿਆ ਓਏ।
ਭੱਜ ਗਏ ਸਾਰੇ?
ਭੱਜ ਗਏ। ਤੂੰ ਹੁਣ ਆਇਆ?
ਹਾਂ, ਮੈਂ ਤਾਂ ਹੁਣ ਆਇਆਗਾ। ਇਹ ਕਾਹਦੇ ਵਾਸਤੇ ਆ?
ਭਰਾਵਾ, ਹੁਣ 25 ਕਿਲੋ ਮੈਂ।
ਇਹ ਆ ਵਿਆਹ ਵਾਲਾ ਮੁੰਡਾ, ਆ ਵਿਆਹ ਵਾਲਾ ਮੁੰਡਾ। ਲਓ ਜੀ, ਖੰਡ ਕੱਢੀ ਜਾਂਦੇ ਆ ਰਸਗੁੱਲਿਆਂ ਚੋਂ, ਨਹੀਂ ਨਹੀਂ, ਗੁਲਾਬ ਜਾਮਣ ਚੋਂ। ਆਹ ਬੰਦਾ ਹਲਵਾਈ ਆ ਚੋਟੀ ਦਾ।
ਲਓ ਜੀ ਬਾਈ, ਆਪਣਾ ਦੂਜਾ ਕਿੱਥੇ ਜੀ ਰਸਗੁੱਲੇ ਵਾਲਾ ਦੇਗਾ?
ਰਸਗੁੱਲਿਆਂ ਵਾਲਾ
ਉਹ ਪਿਆ ਮਗਰ।
ਕੱਢੋ ਬਾਈ ਜੀ, ਉਹ ਚ ਆਪਾਂ
ਕਰਦੀ ਮੁੰਡੇ ਨੇ, ਦਰ ਵਾਲੇ ਨੇ।
ਅੱਛਾ।
ਤੇ ਕਿਆ ਕਰਨਾ ਹੈ ਖਵਾ ਕੇ।
ਲਓ ਜੀ, ਇਹ ਰਸਗੁੱਲੇ। ਚੱਕ ਦੇ ਜੋਟਾ, ਚੱਕ ਦੇ।
ਹਜੇ ਨਹੀਂ।
ਚੱਕ, ਚੱਕ ਦੇ ਜੋਟਾ।
ਨਹੀਂ ਨਹੀਂ, ਹਜੇ ਨਹੀਂ।
ਇਹ ਮੁੰਡਾ ਵੀ ਜੋਟਾ ਖਾ ਕੇ ਦਿਖਾਊਗਾ ਤੁਹਾਨੂੰ।
ਹਾਂ, ਜੋਟਾ ਮਤਲਬ ਕਿ ਇੱਕ ਗੁਲਾਬ ਜਾਮਣ, ਇੱਕ ਰਸਗੁੱਲਾ।
ਹਾਂ, ਇੱਕ ਚਮਚਮ, ਇੱਕ ਦੂਜੀ ਮਲਾਈ ਚਾਪ।
ਨਹੀਂ, ਇੰਨੇ ਨਾਲ ਕਿਉਂ ਲੱਗ ਪਾਂਗੇ, ਉਲਟੀਆਂ ਲੱਗ ਜਾਣਗੀਆਂ ਯਾਰ।
ਕੁਛ ਨਹੀਂ ਹੁੰਦਾ ਯਾਰ, ਬਾਅਦ ਚ ਤੂੰ ਜਿੰਮ ਲਾ ਕੇ ਕੱਢ ਹੀ ਦੇਣਾ ਸਾਰਾ ਕੁਝ ਮਿੱਠਾ ਮਿੱਠਾ।
ਮਿੱਠਾ ਨਹੀਂ, ਮਿੱਠਾ ਨਹੀਂ, ਇੰਨਾ ਮਿੱਠਾ ਨਹੀਂ।
ਐਵੇਂ ਵੀ ਕਿ ਬਈ ਇਹ ਮੁੰਡਾ ਦਰਦ ਲਾਇਆ। ਲਓ ਜੀ, ਮੰਜਾ ਬਿਸਤਰਾ ਇਕੱਠੇ ਕਰਨ ਵਾਲੀ ਟੀਮ ਤਿਆਰ ਆ। ਮੰਜਾ ਬਿਸਤਰਾ ਟੀਮ ਮੈਂ ਕਿਹਾ ਤਿਆਰ ਆ ਗਈ। ਬਸ ਛੱਡ ਦੇ, ਛੱਡ ਦੇ। ਲਓ ਜੀ, ਆਹ ਲੜੀ ਜਾਂਦੇ ਆ ਬੰਦੇ ਵਿੱਚ। ਅਸੀਂ ਤਾਂ ਜਵਾਕ ਹੀ ਆ, ਚਲ ਅਸੀਂ ਜਵਾਕ ਵੱਜਾਂਗੇ ਤੇ ਵਿੱਚ ਬੰਦੇ ਵਿਆਹੇ ਵਰੇ, ਉਹਨਾਂ ਨੂੰ ਵੀ ਨਹੀਂ ਪਤਾ ਮੰਜੇ ਬਿਸਤਰੇ ਇਕੱਠੇ ਕਰਨ ਦਾ। ਕਿਉਂ ਸਹਿਜ ਨੂਰ, ਕੁਛ ਦੋ ਸ਼ਬਦ। ਆਵੇ ਆਹ ਬੰਦਾ ਵਿਆਹਿਆ ਹੋਇਆ ਆਹਾ, ਇਹਨਾਂ ਨੂੰ ਵੀ ਨਹੀਂ ਘੱਟ ਹੀ ਪਤਾ, ਇਹਨਾਂ ਨੂੰ ਵੀ ਬਸ ਕੰਮ ਚਲਾਊ ਮਹਿਕਮਾ ਹੀ ਹੈ ਵੀ। ਲਓ ਜੀ, ਟਰਾਲੀ ਭਰ ਲਈ ਮੰਜੇ ਬਿਸਤਰਿਆਂ ਦੀ ਤੇ ਲਾਉਣ ਜਾਂਦੇ ਆ, ਲਾਉਣ ਜਾਂਦੇ ਆ ਕਿ ਹਜੇ ਹੋਰ?
ਸੋ ਦੇਖੋ ਜੀ,
ਕਿਵੇਂ? ਲਓ ਜੀ, ਇਧਰ ਗਾਜਰ ਪਾਲਕ ਰੈਡੀ ਹੋ ਗਿਆ ਬਣ ਕੇ। ਇੱਧਰ ਮਾਰ ਰਹੇ ਹੈਗੇ ਮੋਤੀ ਚੂਰ ਦੇ ਲੱਡੂ ਤੇ ਉਧਰ ਪਕੌੜੀਆਂ ਪਕੌੜੀਆਂ, ਸ਼ੱਕਰ ਪਾਰੇ, ਮਠਿਆਈ ਬਣਾਤੀ, ਮਠਿਆਈ ਦਾ ਕੰਮ ਰੈਡੀ ਹੋ ਗਿਆ। ਬਾਕੀ ਚੱਲ ਰਿਹਾ, ਕੱਲ ਨੂੰ ਫਿਰ ਜਾਗੋ ਦਾ ਕੰਮ ਚੱਲੂਗਾ। ਲਓ ਜੀ, ਮੰਜੇ ਬਿਸਤਰੇ ਇਕੱਠੇ ਕਰਨ ਦਾ ਕੰਮ ਚੱਲ ਰਿਹਾ ਤੇ ਆਪਣੀ ਡਿਊਟੀ ਕਹਿੰਦੇ ਇੱਧਰ ਕਾਪੀ ਤੇ ਲੱਗ ਗਈ ਆ ਮਿੱਤਰੋ। ਤੇ ਦੂਜਾ ਗੇੜਾ, ਇੱਕ ਗੇੜਾ ਅਸੀਂ ਲਾਏ ਸੀ। ਤਾਂ ਗੱਲ ਮਾਰਕਰ ਵਾਲਾ ਬੰਦਾ ਆਪਣੀ ਕਾਪੀ ਤੇ ਨਾਸ਼ੂ ਆਇਆ, ਕਹਿੰਦੇ ਹੁਣ ਖਾ ਹੁਣ ਪਾਈ ਜਾਂਦਾ ਗਾ।
ਹੁਣ ਕੰਮ ਛੇਤੀ ਹੋਣ ਲੱਗਾ ਕਹਿੰਦੇ ਜੀ। ਹੁਣ ਖਾ ਜਾ।
ਸਹੀ ਚ ਨਹੀਂ ਪਰ ਠੀਕ ਆ। ਲਓ ਜੀ, ਅਸੀਂ ਘਰੇ ਸੀਗੇ ਮੰਜੇ ਬਿਸਤਰੇ ਇਕੱਠੇ ਤੇ ਅੱਧੇ ਅੱਧੇ ਬਾਲਣ ਇਕੱਠੇ ਕਰਕੇ ਦੇ ਤੇ ਆ ਵੇਖ ਕੁੱਤੇ, ਕੁੱਤਿਆਂ ਦੇ ਪੈਣ ਵਾਲੇ। ਬਸ ਠੀਕ ਆ।
ਅੱਧੇ ਤਾਂ ਬਾਲਣ ਹੀ ਆ ਗਏ। ਆ ਦੇਖ, ਆ ਬਾਲਣ ਹੀ ਆਹ ਵਾਲਾ।
ਚੱਲ ਕੋਈ ਨਹੀਂ, ਸਭ ਕੁਝ ਚੱਲਦਾ, ਸਭ ਚੱਲਣਗੇ।
ਓਏ ਉਧਰ ਲੋਹਾ, ਉਧਰਲੀ ਸਾਈਡ ਲੋਹਾ ਹੈਗਾ, ਇਧਰਲੀ ਸਾਈਡ ਲੱਕੜ।
ਕੋਈ ਨਹੀਂ, ਸਭ ਚੱਲਣਗੇ। ਇੱਥੇ ਲਾ ਕੇ ਰੱਖਦੇ ਆਂ ਬਸ, ਜਿੰਨੇ ਕਰਨੇ ਸੀ ਓਨੇ ਕਰ ਲਏ। ਕਿਸੇ ਦੇ ਘਰੇ ਲਾ ਕੇ ਰੱਖ ਦਿੰਨੇ ਆ, ਇੱਥੇ ਪਈ ਜਾਣਗੇ ਆਪੇ ਰਿਸ਼ਤੇਦਾਰ।
ਕੀ ਲਾਉਂਦੇ ਹੋਣਗੇ ਓਏ, ਬਣਾਉਂਦੇ ਬਣਾਉਂਦੇ।
ਇੱਧਰ ਮਾਰ ਲਾ ਗਾਜਰ ਪਾਲਕ, ਉਧਰ ਪਕੌੜੀਆਂ, ਇੱਧਰ ਜਲੇਬੀਆਂ।
ਕੁਝ ਨਾ ਫੜੋ।
ਖਰਚ ਨਾ ਮਾਰ ਓਏ, ਖਰਚ ਨਾ।
इधर इधर। ओ अच्छी से ਚੰਗੀ ਤਰ੍ਹਾਂ ਮਾਰੋ ਭਾਈ ਕੁਝ ਨਾ। थोड़ा साइड से मारो यार। हाँ, इधर। ਵਾਹ ਤੇਰੇ।
ਆ ਮੁੰਡਾ ਜੀ ਗਿਆਨੀ ਗੋਨਿਆਣੇ ਤੋਂ। ਗਾਜਰ ਪਾ ਬਣਾਉਂਦੇ ਆ ਜੀ ਆਹ ਮੁੰਡਾ। ਇਧਰ ਆਹ ਦੇਖੋ ਜੀ, ਆਹ ਮੱਘਾ ਉਸਤਾਦ।
ਲਿਆ ਭਾਈ, ਪਾਣੀ ਲਿਆ। ਬਹੁਤ ਥੱਕ ਗਿਆ ਭਾਈ, ਪਾਣੀ।
ਲਓ ਜੀ, ਸ਼ਾਮ ਦਾ ਮਾਹੌਲ ਵਿਆਹ ਦਾ।
ਧੱਕਾ ਬਈ ਯਾਰ, ਦਾ ਧੱਕਾ ਯਾਰ।
ਕਾਹਦਾ ਧੱਕਾ ਗਾ? ਨਾ ਨਾ, ਫੋਟੋ ਨਹੀਂ, ਫੋਟੋਆਂ ਤੁਹਾਡੀਆਂ ਕੱਲ ਨੂੰ ਖਿੱਚਾਂਗੇ। ਨਹੀਂ, ਸ਼ਰਮਾਉਣਾ, ਸ਼ਰਮਾਉਂਦਾ ਮੁੰਡਾ। ਬਾਕੀ ਇੱਧਰ ਚੱਲ ਰਿਹਾ, ਬੈਠੇ ਹੈਗੇ ਬੰਦੇ ਤੇ ਪ੍ਰਸ਼ਾਦਾ ਪਾਣੀ ਛਕਾਉਣੇ ਆਗੇ, ਟਾਈਮ ਹੋਣ ਵਾਲਾ ਹੀ ਆ ਬਸ। ਹਾਂ, ਕੀ ਨਾਂ ਤੇਰਾ? ਲਾਡੀ, ਸਹਿਜ, ਨੂਰ, ਪੀਤਾ।
ਬਾਡੀ ਲਾ ਕੇ ਹੋਰ ਨਾ ਦੇਦਾ ਹੋਵੇ। ਉਹ ਬਸ।
ਕਿੰਨੇ ਕਿੰਨੇ ਲੱਡੂ ਖਾ ਲਏ ਓਏ?
10 10 ਬਈ।
ਤਿੰਨ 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 ਕਰ, ਦੋ ਤਿੰਨ।
ਕਿਹੜੇ ਖਾਦੇ ਆ?
ਮੋਤੀ ਚੂਰ।
ਠੀਕ ਆ।
ਆਪਣਾ ਸਿੰਪਲ ਹੀ ਚੱਕ।
ਤੇ ਗੁਲਾਬ ਜਾਮਣਾ
ਖਾਦਾ ਹੀ ਨਹੀਂ।
ਗੁਲਾਬ ਜਾਮਣਾ ਦਾ ਪਤਾ ਹੀ ਨਹੀਂ ਕਿੰਨੇ ਲੰਘ ਗਿਆ।
ਟੇਸਟ ਕਰ ਲਵਾਂਗੇ ਕਿ ਨਹੀਂ?
ਅੰਦਰ ਲੰਘਾਈਆਂ, ਟੇਸਟ ਅਸੀਂ ਕਰਦੇ ਨਹੀਂ ਸਿੱਧੀ ਅੰਦਰ।
ਸਿੱਧੀ ਸਾਲ ਤੀ।
ਵੱਡੀ ਨਾੜ ਤੋਂ।
ਠੀਕ ਆ ਯਾਰ ਫਿਰ। ਲਓ ਵੀ ਮਿੱਤਰੋ, ਮੋਤੀ ਚੂਰ ਵਾਲੇ ਵੀ ਤਿਆਰ ਨੇ।
ਇੱਧਰ ਯਾਰ ਛਕ ਰਹੇ ਨੇ।
ਜਲੇਬੀਆਂ ਵੀ ਅੱਜ ਬਣਾ ਦਿੱਤੀਆਂ ਸੀਗੀਆਂ, ਦੋ ਮੰਜੇ ਭਰਤੇ ਆ। ਛਕਦੇ ਜੇ। ਆਏ ਨਹੀਂ ਕੀਤਾ, ਆਏ ਨਹੀਂ ਕੀਤਾ। ਉਹ ਇੱਕ ਥਾਂ ਤੇ ਹੀ ਕਰਤੇ ਸੀ ਲੱਡੂ। ਚਣ ਦਿੰਨੇ ਆ ਮੈਂ ਤਾਂ ਯਾਰ ਪੀਤਾ।